ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਵੀ ਅੰਮ੍ਰਿਤ ਵੇਲੇ ਉੱਠਦੇ ਨੇ, ਉੱਠ ਕੇ ਬਾਣੀ ਪੜ੍ਹਦੇ ਨੇ, ਤਾਂ ਜੇਕਰ ਬਾਣੀ ਪੜ੍ਹਨ ਵੇਲੇ ਕੁਝ ਗੱਲਾਂ ਦਾ ਧਿਆਨ ਰੱਖ ਲੈਣ ਜਾਂ ਕਹਿ ਲਓ ਕਿ ਕੁਝ ਗਲਤੀਆਂ ਤੋਂ ਬਚ ਜਾਣ, ਤਾਂ ਫਿਰ ਸਾਡਾ ਕੀਤਾ ਹੋਇਆ ਪਾਠ, ਕੀਤੀ ਹੋਈ ਅਰਦਾਸ, ਸਾਡੀ ਹਾਜ਼ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜ਼ਰੂਰ ਲੱਗਦੀ ਹੈ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਸੇ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ। ਸਾਧ ਸੰਗਤ ਜੀ, ਇਸ ਕਰਕੇ ਸਾਰਿਆਂ ਦੇ ਅੱਗੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ। ਦੇਖੋ ਸਾਧ ਸੰਗਤ ਜੀ, ਮੇਰੇ ਵੀਰ ਅਤੇ ਭੈਣਾਂ ਬਾਣੀ ਪੜ੍ਹਦੇ ਨੇ। ਸਭ ਤੋਂ ਪਹਿਲਾਂ ਜੋ ਵੀ ਬਾਣੀ ਪੜ੍ਹਦੇ ਨੇ, ਤਾਂ ਬਾਣੀ ਪੜ੍ਹਨ ਵੇਲੇ ਸਾਡੇ ਮਨ ਦੀ ਇਕਾਗਰਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਗੱਲ ਬਾਣੀ ਪੜ੍ਹਨ ਦੀ ਹੋਵੇ ਚਾਹੇ ਕਿਸੇ ਹੋਰ ਕੰਮ ਦੀ, ਹਰੇਕ ਚੀਜ਼ ਦੇ ਵਿੱਚ ਮਨ ਦੀ ਇਕਾਗਰਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਉਹੀ ਕੰਮ ਕਾਮਯਾਬ ਹੋ ਸਕਦਾ ਹੈ, ਉਸੇ ਕੰਮ ਵਿੱਚ ਸਫਲਤਾ ਮਿਲ ਸਕਦੀ ਹੈ ਜਿਸ ਕੰਮ ਨੂੰ ਆਪਾਂ ਪੂਰੇ ਮਨ ਨਾਲ ਕੀਤਾ ਹੋਵੇ, ਇਕਾਗਰਚਿੱਤ ਹੋ ਕੇ ਕੀਤਾ ਹੋਵੇ, ਭਾਵ ਕਿ ਮਨ ਦੇ ਚਾਅ ਨਾਲ ਕੀਤਾ ਹੋਵੇ ਅਤੇ ਪੂਰਾ ਧਿਆਨ ਦੇ ਕੇ ਕੰਮ ਕੀਤਾ ਹੋਵੇ। ਤਾਂ ਸਭ ਤੋਂ ਪਹਿਲਾਂ ਤਾਂ ਸਾਡੇ ਮਨ ਦਾ ਟਿਕਣਾ ਬਹੁਤ ਜ਼ਰੂਰੀ ਹੈ। ਤਾਂ ਜਿਵੇਂ ਹੁਣ ਬੀਬੀਆਂ ਘਰ ਦੇ ਵਿੱਚ ਖਾਣਾ ਬਣਾਉਂਦੀਆਂ ਨੇ, ਜੇਕਰ ਆਪਣਾ ਜਰਾ ਜਿੰਨਾ ਵੀ ਧਿਆਨ ਇੱਧਰ ਉੱਧਰ ਹੋ ਜਾਵੇ ਤਾਂ ਤਵੇ ਦੇ ਉੱਤੇ ਪਿਆ ਹੋਇਆ ਫੁਲਕਾ ਸੜ ਜਾਂਦਾ ਹੈ, ਸੇਕ ਜ਼ਿਆਦਾ ਲੱਗ ਜਾਂਦਾ ਹੈ। ਕਈ ਵਾਰ ਦੁੱਧ ਉਬਲ ਰਿਹਾ ਹੁੰਦਾ ਹੈ ਤਾਂ ਜਰਾ ਜਿੰਨਾ ਵੀ ਧਿਆਨ ਇੱਧਰ ਉੱਧਰ ਹੋਵੇ ਤਾਂ ਦੁੱਧ ਉਬਾਲੇ ਮਾਰ ਕੇ ਬਾਹਰ ਆ ਜਾਂਦਾ ਹੈ। ਭਾਵ ਕਿ ਮਾੜਾ ਜਿੰਨਾ ਵੀ ਧਿਆਨ ਹਟਿਆ ਤਾਂ ਬਸ ਉੱਥੇ ਹੀ ਕੰਮ ਖਰਾਬ ਹੋ ਜਾਂਦਾ ਹੈ। ਇਸ ਲਈ ਜੋ ਵੀ ਅਸੀਂ ਕੰਮ ਕਰ ਰਹੇ ਹਾਂ ਤਾਂ ਉਸ ਦੇ ਵਿੱਚ ਧਿਆਨ ਦੇਣਾ ਸੰਗਤ ਜੀ ਬਹੁਤ ਜ਼ਰੂਰੀ ਹੈ। ਤਾਂ ਜਦੋਂ ਵੀ ਬਾਣੀ ਪੜ੍ਹਨੀ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਕਰਨਾ ਹੈ, ਇਹਨੂੰ ਇਕਾਗਰਚਿੱਤ ਦੇ ਵਿੱਚ ਲੈ ਕੇ ਆਉਣਾ ਹੈ। ਹੁਣ ਇੱਥੇ ਸਵਾਲ ਸੰਗਤ ਜੀ ਇਹ ਹੈ ਕਿ ਮਨ ਤਾਂ ਕਹਿਣੇ ਦੇ ਵਿੱਚ ਆਉਂਦਾ ਹੀ ਨਹੀਂ, ਮਨ ਤਾਂ ਟਿਕਦਾ ਹੀ ਨਹੀਂ। ਮਨ ਤਾਂ ਜਦੋਂ ਬਾਣੀ ਪੜ੍ਹਦੇ ਹਾਂ ਕਿਤੇ ਹੋਰ ਦੂਰ ਦੀਆਂ ਸੈਰਾਂ ਨੂੰ ਨਿਕਲ ਜਾਂਦਾ ਹੈ। ਤਾਂ ਮਨ ਨੂੰ ਟਿਕਾਉਣ ਦੇ ਲਈ ਪਹਿਲਾਂ ਮਨ ਨੂੰ ਇਹ ਸਮਝਾਉਣਾ ਪੈਣਾ ਹੈ ਕਿ ਆਪਾਂ ਬਾਣੀ ਪੜ੍ਹਨੀ ਨਹੀਂ ਹੈ। ਬਾਣੀ ਦਾ ਭਾਵ ਹੈ ਗੁਰੂ ਦਾ ਗਿਆਨ ਹਾਸਲ ਕਰਨਾ ਹੈ। ਜਦੋਂ ਵੀ ਬਾਣੀ ਪੜ੍ਹਨੀ ਹੈ, ਸਭ ਤੋਂ ਪਹਿਲਾਂ ਤਾਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਬਾਣੀ ਪੜ੍ਹਨੀ ਹੈ। ਇੰਜ ਸਮਝਣਾ ਹੈ ਕਿ ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਸਾਹਮਣੇ ਬੈਠੇ ਹਨ, ਅਸੀਂ ਉਹਨਾਂ ਨੂੰ ਬਾਣੀ ਪੜ੍ਹ ਕੇ ਸੁਣਾ ਰਹੇ ਹਾਂ ਜਾਂ ਗੁਰੂ ਦੇ ਨਾਲ ਗੱਲਾਂ ਕਰ ਰਹੇ ਹਾਂ। ਜਦੋਂ ਇਹ ਭਾਵਨਾ ਬਣਾਵਾਂਗੇ ਤਾਂ ਮਨ ਆਪਣੇ ਆਪ ਟਿਕ ਜਾਣਾ ਹੈ। ਤਾਂ ਇਹ ਭਾਵਨਾ ਬਣਾਉਣ ਤੋਂ ਪਹਿਲਾਂ ਜ਼ਰੂਰੀ ਕੀ ਹੈ ਕਿ ਸਾਡਾ ਆਲਸ, ਸਾਡੀ ਸੁਸਤੀ ਸਾਡੇ ਤੋਂ ਦੂਰ ਹੋਵੇ। ਇਸ ਤੋਂ ਪਹਿਲਾਂ ਇਹ ਕੋਸ਼ਿਸ਼ ਕਰਨੀ ਹੈ ਕਿ ਕਿ ਇਸ਼ਨਾਨ ਕਰਨਾ ਹੈ। ਜੋ ਮੇਰੇ ਵੀਰ ਅਤੇ ਭੈਣਾਂ ਕਿਸੇ ਵੀ ਕਾਰਨ ਦੇ ਕਰਕੇ ਇਸ਼ਨਾਨ ਨਹੀਂ ਕਰਦੇ, ਉਹਨਾਂ ਨੂੰ ਚਾਹੀਦਾ ਹੈ ਕਿ ਚੰਗੀ ਤਰ੍ਹਾਂ ਹੱਥ, ਮੂੰਹ, ਪੈਰ ਧੋ ਲੈਣ, ਅੱਖਾਂ ਦੇ ਵਿੱਚ ਪਾਣੀ ਸਿੱਟੇ ਮਾਰ ਕੇ ਆਪਣਾ ਆਲਸ, ਆਪਣੀ ਸੁਸਤੀ ਨੂੰ ਦੂਰ ਕਰ ਲੈਣ।
ਅਤੇ ਕੋਸ਼ਿਸ਼ ਕੀਤੀ ਜਾਵੇ ਕਿ ਭੁੰਜੇ ਬੈਠ ਕੇ ਹੀ ਪਾਠ ਕੀਤਾ ਜਾਵੇ। ਜ਼ਮੀਨ ਦੇ ਉੱਪਰ ਬੈਠ ਕੇ ਹੀ ਪਾਠ ਕਰ ਲਈਏ ਤਾਂ ਸਭ ਤੋਂ ਵਧੀਆ ਗੱਲ ਹੋਵੇਗੀ। ਜੇਕਰ ਕਿਸੇ ਨੂੰ ਸਰੀਰਕ ਪ੍ਰੋਬਲਮ ਹੈ ਤਾਂ ਉਹ ਮੰਜੇ ਦੇ ਉੱਪਰ ਬੈਠ ਕੇ ਵੀ ਪਾਠ ਕਰ ਸਕਦਾ ਹੈ ਜਾਂ ਸੋਫੇ ਦੇ ਉੱਪਰ ਬੈਠ ਕੇ ਵੀ ਪਾਠ ਕਰ ਸਕਦਾ ਹੈ, ਪਰ ਸਭ ਤੋਂ ਵਧੀਆ ਤਰੀਕਾ ਹੈ ਭੁੰਜੇ ਜ਼ਮੀਨ ਦੇ ਉੱਪਰ ਬੈਠ ਕੇ ਕਰਨ ਦਾ। ਜ਼ਮੀਨ ਦੇ ਉੱਪਰ ਬੈਠ ਕੇ ਪਾਠ ਕਰਨ ਲੱਗਿਆਂ ਇੱਕ ਗੱਲ ਦਾ ਧਿਆਨ ਸੰਗਤ ਜੀ ਜ਼ਰੂਰ ਰੱਖਣਾ ਹੈ ਕਿ ਜ਼ਮੀਨ ਦੇ ਉੱਪਰ ਚਾਦਰ ਜ਼ਰੂਰ ਵਿਛਾ ਲੈਣੀ ਹੈ। ਇਹ ਨਹੀਂ ਕਿ ਸਿੱਧਾ ਹੀ ਜ਼ਮੀਨ ਦੇ ਉੱਪਰ ਬੈਠਣਾ ਹੈ। ਇਹ ਤੁਸੀਂ ਫਰਕ ਆਪਣੇ ਆਪ ਮਹਿਸੂਸ ਕਰੋਗੇ। ਜੋ ਵੀ ਕਹਿੰਦੇ ਨੇ ਕਿ ਸਾਡਾ ਬਾਣੀ ਦੇ ਵਿੱਚ ਮਨ ਨਹੀਂ ਟਿਕਦਾ, ਕੰਮ ਵਿੱਚ ਮਨ ਨਹੀਂ ਜੁੜਦਾ, ਤਾਂ ਉਹ ਕੱਲ੍ਹ ਨੂੰ ਭੁੰਜੇ ਜ਼ਮੀਨ ਦੇ ਉੱਪਰ ਬੈਠ ਕੇ ਪਾਠ ਕਰਕੇ ਦੇਖਣ ਅਤੇ ਇੱਕ ਬਿਨਾਂ ਸਹਾਰੇ ਤੋਂ ਬੈਠਣਾ ਹੈ। ਕਈ ਵਾਰ ਜਦੋਂ ਆਪਾਂ ਕਿਸੇ ਚੀਜ਼ ਦੇ ਉੱਪਰ ਬੈਠਦੇ ਹਾਂ ਜਾਂ ਭੁੰਜੇ ਵੀ ਬੈਠਦੇ ਹਾਂ ਤਾਂ ਕਈ ਵਾਰ ਕਿਸੇ ਦੀਵਾਰ ਦਾ ਸਹਾਰਾ ਲੈਂਦੇ ਹਾਂ, ਤਾਂ ਉਦੋਂ ਫਿਰ ਸਾਨੂੰ ਸਹਾਰੇ ਦੇ ਨਾਲ ਹੀ ਆਲਸ ਆਉਣਾ ਸ਼ੁਰੂ ਹੋ ਜਾਂਦਾ ਹੈ। ਪਰ ਜਦੋਂ ਆਪਾਂ ਚੌਂਕੜਾ ਮਾਰ ਕੇ ਬੈਠਾਂਗੇ, ਆਪਣੇ ਸਹਾਰੇ ਬੈਠਾਂਗੇ, ਤਾਂ ਫਿਰ ਸਾਡਾ ਮਨ ਇੱਕਦਮ ਸਾਵਧਾਨ ਰਹਿੰਦਾ ਹੈ, ਫਿਰ ਸਾਨੂੰ ਆਲਸ ਨਹੀਂ ਆਉਂਦਾ ਅਤੇ ਫਿਰ ਸਾਨੂੰ ਬਾਣੀ ਦੀ ਸਮਝ ਨਹੀਂ ਆਉਂਦੀ ਜਾਂ ਬਾਣੀ ਵਿੱਚ ਮਨ ਨਹੀਂ ਜੁੜਦਾ। ਅਤੇ ਇੱਕ ਕੋਸ਼ਿਸ਼ ਕਰਨੀ ਹੈ ਕਿ ਬਾਣੀ ਥੋੜ੍ਹਾ ਜਿਹਾ ਉੱਚੀ ਬੋਲ ਕੇ ਪੜ੍ਹਨੀ ਹੈ। ਜੇਕਰ ਆਪਾਂ ਘਰ ਦੇ ਵਿੱਚ ਪਾਠ ਕਰ ਰਹੇ ਹਾਂ, ਇਕੱਲੇ ਪਾਠ ਕਰ ਰਹੇ ਹਾਂ, ਤਾਂ ਥੋੜ੍ਹਾ ਜਿਹਾ ਉੱਚਾ ਬੋਲ ਕੇ ਪਾਠ ਕਰੋ ਤਾਂ ਜੋ ਬਾਣੀ ਸਾਡੇ ਕੰਨਾਂ ਨੂੰ ਸੁਣੇ, ਫਿਰ ਸਾਡਾ ਮਨ ਟਿਕਿਆ ਰਹਿੰਦਾ ਹੈ। ਤਾਂ ਜਦੋਂ ਆਪਾਂ ਸਾਧ ਸੰਗਤ ਦੇ ਵਿੱਚ ਬੈਠ ਕੇ ਗੁਰੂ ਘਰ ਬਾਣੀ ਪੜ੍ਹਦੇ ਹਾਂ ਜਾਂ ਕੁਝ ਲੋਕਾਂ ਦੇ ਨਾਲ ਪਾਠ ਕਰ ਰਹੇ ਹਾਂ, ਤਾਂ ਉਸ ਵੇਲੇ ਸਾਨੂੰ ਮਨ ਦੇ ਵਿੱਚ ਬਾਣੀ ਪੜ੍ਹਨੀ ਚਾਹੀਦੀ ਹੈ, ਕਿਉਂਕਿ ਜੇਕਰ ਆਪਾਂ ਅਲੱਗ-ਅਲੱਗ ਸਾਰੇ ਹੀ ਪਾਠ ਕਰਾਂਗੇ ਤਾਂ ਕਿਸੇ ਦਾ ਵੀ ਮਨ ਬਾਣੀ ਵਿੱਚ ਨਹੀਂ ਟਿਕੇਗਾ। ਤਾਂ ਜੇਕਰ ਇੱਕ ਸੁਰ ਦੇ ਵਿੱਚ ਬਾਣੀ ਪੜ੍ਹ ਰਹੇ ਹਾਂ ਜਾਂ ਇੱਕ ਪੰਕਤੀ ਸਾਹਮਣੇ ਵਾਲਾ ਪੜ੍ਹ ਰਿਹਾ ਹੈ, ਜਿਸ ਤਰ੍ਹਾਂ ਬੀਬੀਆਂ sukhmani sahib ਜੀ ਦਾ ਪਾਠ ਕਰਦੀਆਂ ਨੇ, ਇੱਕ ਪੰਕਤੀ ਇੱਕ ਬੀਬੀ ਬੋਲਦੀ ਹੈ ਤੇ ਦੂਸਰੀ ਪੰਕਤੀ ਬਾਕੀ ਬੀਬੀਆਂ ਬੋਲਦੀਆਂ ਨੇ। ਇੰਝ ਬਾਣੀ ਆਪਾਂ ਰਲ ਕੇ ਉੱਚੀ ਬੋਲ ਕੇ ਪੜ੍ਹ ਸਕਦੇ ਹਾਂ, ਪਰ ਅਲੱਗ-ਅਲੱਗ ਨਹੀਂ। ਇਹ ਨਹੀਂ ਕਿ ਕੋਈ ਹੋਰ ਪੰਕਤੀ ਬੋਲ ਰਿਹਾ ਹੋਵੇ, ਤੁਸੀਂ ਹੋਰ ਪੰਕਤੀ ਬੋਲ ਰਹੇ ਹੋਵੋ, ਇੰਝ ਫਿਰ ਆਨੰਦ ਨਹੀਂ ਆਉਂਦਾ। ਜੇ ਬਾਣੀ ਦਾ ਆਨੰਦ ਪ੍ਰਾਪਤ ਕਰਨਾ ਹੈ, ਬਾਣੀ ਤੋਂ ਰਸ ਪ੍ਰਾਪਤ ਕਰਨਾ ਹੈ, ਬਾਣੀ ਤੋਂ ਗਿਆਨ ਹਾਸਲ ਕਰਨਾ ਹੈ, ਤਾਂ ਫਿਰ ਇਹਨਾਂ ਕੁਝ ਗੱਲਾਂ ਦਾ ਸੰਗਤ ਜੀ ਧਿਆਨ ਰੱਖਣਾ ਹੋਵੇਗਾ। ਅਤੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਪੈਣਾ ਹੈ ਕਿ ਕਦੇ ਵੀ ਬਾਣੀ ਪੜ੍ਹਦਿਆਂ ਹੋਇਆਂ ਸਰੀਰ ਦੇ ਬਾਕੀ ਹਿੱਸਿਆਂ ਦੇ ਉੱਤੇ ਵਾਰ-ਵਾਰ ਹੱਥ ਨਹੀਂ ਲਗਾਉਣਾ। ਜਿਸ ਤਰ੍ਹਾਂ ਕਈਆਂ ਨੂੰ ਆਪਾਂ ਦੇਖਦੇ ਹਾਂ ਕਿ ਕਈ ਆਪਣੇ ਨੱਕ ਨੂੰ ਛੇੜ ਰਹੇ ਹੁੰਦੇ ਨੇ, ਕਈ ਕਈ ਜਗ੍ਹਾ ਦੇ ਉੱਤੇ ਖਾਰਸ਼ ਕਰ ਰਹੇ ਹੁੰਦੇ ਹਨ, ਕਿਤੇ ਨਾ ਕਿਤੇ ਹੱਥ ਮਾਰ ਰਹੇ ਹੁੰਦੇ ਹਨ। ਇੰਝ ਨਹੀਂ ਕਰਨਾ। ਹਾਂ, ਜੇਕਰ ਤੁਹਾਨੂੰ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਹੈ ਜਾਂ ਫਿਰ ਜਿਸ ਤਰ੍ਹਾਂ ਕੋਈ ਖਾਰਸ਼ ਵਗੈਰਾ ਹੋ ਰਹੀ ਹੈ ਜਾਂ ਕੁਝ ਹੋ ਰਿਹਾ ਹੈ, ਤਾਂ ਉਹ ਗਲ ਦੇ ਵਿੱਚ ਸਾਡੇ ਹਜੂਰੀਆ ਬਹੁਤ ਜ਼ਰੂਰੀ ਹੈ। ਹਜੂਰੀਆ ਤੋਂ ਭਾਵ ਕਿ ਜੋ ਵੀ ਕੱਪੜਾ ਗਲ ਦੇ ਵਿੱਚ ਪਾ ਕੇ ਬਾਣੀ ਪੜ੍ਹਦੇ ਹਾਂ, ਤਾਂ ਉਸ ਤਰ੍ਹਾਂ ਸਾਨੂੰ ਵੀ ਹਜ਼ੂਰੀਆ ਪਾ ਕੇ ਹੀ ਬਾਣੀ ਪੜ੍ਹਨੀ ਚਾਹੀਦੀ ਹੈ। ਅਤੇ ਇੱਕ ਬਾਣੀ ਪੜ੍ਹਦਿਆਂ ਹੋਇਆਂ ਕਦੇ ਵੀ ਗੁਰੂ ਸਾਹਿਬ ਦੇ ਅੰਗਾਂ ਨੂੰ ਫੋਲਡ ਨਹੀਂ ਕਰਨਾ। ਨਿਸ਼ਾਨੀ ਜੇਕਰ ਲਗਾਉਣੀ ਹੈ ਤਾਂ ਕੋਈ ਸੁੱਚਾ ਧਾਗਾ ਵਿੱਚ ਰੱਖ ਦਿਓ ਅਤੇ ਹਮੇਸ਼ਾ ਹੀ ਗੁਟਕਾ ਸਾਹਿਬ ਨੂੰ ਬੜੇ ਪਿਆਰ ਦੇ ਨਾਲ ਅਤੇ ਉੱਚੀ ਜਗ੍ਹਾ ਦੇ ਉੱਪਰ ਰੱਖਣਾ ਹੈ ਅਤੇ ਸੱਚੇ ਸੁੱਚੇ ਕੱਪੜੇ ਦੇ ਵਿੱਚ ਹੀ ਲਪੇਟ ਕੇ ਰੱਖਣਾ ਹੈ। ਇੱਕ ਆਪਣਾ ਅੰਮ੍ਰਿਤ ਵੇਲਾ ਪੱਕਾ ਕਰਨਾ ਹੈ, ਰੋਜ਼ਾਨਾ ਹੀ ਬਾਣੀ ਪੜ੍ਹਨੀ ਹੈ। ਦੂਸਰਾ, ਬਾਣੀ ਭੁੰਜੇ ਬੈਠ ਕੇ ਪੜ੍ਹਨੀ ਹੈ ਅਤੇ ਤੀਸਰਾ, ਬਾਣੀ ਪੜ੍ਹਨ ਤੋਂ ਬਾਅਦ ਅਰਦਾਸ ਬੇਨਤੀ ਕਰਨੀ ਹੈ। ਕੋਈ ਵੀ ਦੁੱਖ ਤਕਲੀਫ ਆਉਂਦੀ ਹੈ, ਉਹ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰੋ ਤਾਂ ਪਰਮਾਤਮਾ ਦੀ ਮਿਹਰ ਕਿਰਪਾ ਆਪਣੇ ਆਪ ਹੋ ਜਾਵੇਗੀ ਅਤੇ ਜੋ ਦੇਖ ਕੇ ਮਿਹਰ ਹੋਵੇਗੀ ਤੇ ਉਹ ਬੇਅੰਤ ਹੋਵੇਗੀ ਅਤੇ ਜੋ ਦੇਰ ਦੇ ਨਾਲ ਮਿਹਰ ਹੋਵੇਗੀ ਉਹ ਬੇਅੰਤ ਹੋਵੇਗੀ। ਅਤੇ ਸਾਨੂੰ ਵੀ ਪਰਮਾਤਮਾ ਤੇ ਭਰੋਸਾ ਹੋਣਾ ਚਾਹੀਦਾ ਹੈ, ਪਰਮਾਤਮਾ ਤੇ ਵਿਸ਼ਵਾਸ ਸਾਡਾ ਪੱਕਾ ਹੋਣਾ ਚਾਹੀਦਾ ਹੈ ਅਤੇ ਹਰ ਚੀਜ਼ ਦੇ ਲਈ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹੋ ਤੇ ਆਪਣਾ ਅੰਮ੍ਰਿਤ ਵੇਲਾ ਪੱਕਾ ਕਰੋ, ਅੰਮ੍ਰਿਤ ਵੇਲੇ ਦਾ ਨਿਤਨੇਮ ਨੂੰ ਸੰਭਾਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।